ਤਾਇਆ, ਕੀ ਗੱਲ ਹੋ ਗਈ? ਬੜਾ ਉਦਾਸਿਆ ਬੈਠਾ।
ਓ ਭਤੀਜਾ, ਮੈਂ ਮੋਟਰਸਾਈਕਲ ਲੈਣ ਬਾਰੇ ਸੋਚਦਾ ਸੀ।
ਲੈ ਦਿੰਨੇ ਆਂ।
ਹੈਂ, ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼ ਭਤੀਜਾ।
ਹੁਣ ਕੀ ਹੋਇਆ?
ਪੈਸੇ ਬਹੁਤ ਲੱਗਦੇ ਆ।
ਓ ਪੈਸਿਆਂ ਦਾ ਵੀ ਤੇਰਾ ਕਰ ਦੇਣਾ ਹੱਲ।
ਹੈਂ, ਬੱਲੇ, ਸ਼ਾਬਾਸ਼ ਸ਼ਾਬਾਸ਼ ਭਤੀਜਾ, ਸ਼ਾਬਾਸ਼ ਸ਼ਾਬਾਸ਼ ਭਤੀਜਾ। ਓ ਕਿੱਥੋਂ ਲੈ ਕੇ ਦਊਂਗਾ?
ਤਾਇਆ, ਤੈਂ ਸ਼੍ਰੀ ਜ਼ੋਰਾਵਰ ਆਟੋਜ਼ ਮਾਛੀਵਾੜੇ ਵਾਲਿਆਂ ਦਾ ਨਾਮ ਸੁਣਿਆ?
ਬਹੁਤ।
ਉਹਨਾਂ ਦੇ ਸ਼ੋਰੂਮ ਦੇ ਵਿੱਚੋਂ ਤੈਨੂੰ ਅਸੀਂ ਹੀਰੋ ਦਾ ਮੋਟਰਸਾਈਕਲ ਲੈ ਦੇਣਾ, ਤੈਨੂੰ ਹੀਰੋ
ਓ ਬੱਲੇ, ਹੀਰੋ ਬਣ ਜਾਣਾ ਮੈਂ, ਹੀਰੋ ਬਣ ਜਾਣਾ, ਸ਼ਾਬਾਸ਼ ਭਤੀਜਾ।
ਤਾਇਆ, ਗੱਲ ਏਦਾਂ ਆ। ਹਾਂ। ਦੁਸਹਿਰਾ ਦੀਵਾਲੀ ਦੇ ਉੱਤੇ ਨਾ, ਆਹੋ, ਸ਼੍ਰੀ ਜ਼ੋਰਾਵਰ ਆਟੋਜ਼ ਮਾਛੀਵਾੜਾ ਦੇ ਸ਼ੋਰੂਮ ਦੇ ਵਿੱਚ ਆਫਰ ਚੱਲਦੇ ਪਏ ਆ। ਅੱਛਾ। ਜਿਹਦੇ ਵਿੱਚ ਤੈਨੂੰ ਜ਼ੀਰੋ ਡਾਊਨ ਪੇਮੈਂਟ ਦੇ ਉੱਤੇ ਕੋਈ ਪੈਸਾ ਨਹੀਂ ਦੇਣਾ ਪੈਣਾ।
ਕੋਈ ਪੈਸਾ ਨਹੀਂ ਦੇਣਾ ਪੈਣਾ ਪਹਿਲਾਂ?
ਅੱਛਾ। ਜ਼ੀਰੋ ਡਾਊਨ ਪੇਮੈਂਟ ਦੇ ਉੱਤੇ ਤੈਨੂੰ ਹੀਰੋ ਦਾ ਸਕੂਟਰ ਜਾਂ ਹੀਰੋ ਦਾ ਮੋਟਰਸਾਈਕਲ ਮਿਲ ਜਾਣਾ।
ਓ ਸ਼੍ਰੀ ਜ਼ੋਰਾਵਰ ਆਟੋ ਤੋਂ?
ਹਾਂ, ਘੱਟ ਕਾਗਜ਼ੀ ਕਾਰਵਾਈ, ਹਾਂ, ਘੱਟ ਵਿਆਜ, ਅੱਛਾ। ਆਸਾਨ ਕਿਸ਼ਤਾਂ। ਅੱਛਾ। ਇਹਦੇ ਵਿੱਚ ਤੈਨੂੰ ਹੀਰੋ ਦਾ ਮੋਟਰਸਾਈਕਲ ਮਿਲ ਜਾਣਾ।
ਮੌਜਾਂ ਲਾ ਤੀਆਂ ਭਤੀਜ।
ਹਾਂ। ਬਾਕੀ ਬੜੀ ਗੱਲ ਇਹ ਆ, ਹਾਂ, ਕਿ ਜਿਹੜਾ GST ਹੈ ਨਾ, ਹਾਂ, ਉਹ GST ਘਟ ਗਿਆ ਆ।
ਅੱਛਾ, ਆਹੋ, ਆਹੋ।
ਗਵਰਨਮੈਂਟ ਦੇ ਵੱਲੋਂ। ਆਹੋ। ਉਹਦੇ ਕਰਕੇ ਮਾਡਲ ਦੇ ਹਿਸਾਬ ਦੇ ਨਾਲ, ਹਾਂਜੀ, ਜਿਹੜਾ ਵੀ ਮਾਡਲ ਤੂੰ ਲੈਣਾ ਚਾਹੁੰਦਾ, ਅੱਛਾ, ਮਾਡਲ ਦੇ ਹਿਸਾਬ ਦੇ ਨਾਲ 4000 ਤੋਂ ਲੈ ਕੇ 15,000 ਰੁਪਏ ਤੱਕ ਦਾ, ਅੱਛਾ, ਜਿਹੜਾ ਰੇਟ ਘਟ ਗਿਆ, ਹੀਰੋ ਦਾ ਮੋਟਰਸਾਈਕਲ ਜਾਂ ਸਕੂਟਰ ਮਿਲ ਜਾਣਾ।
ਇੰਨੇ ਪੈਸੇ ਮੈਨੂੰ ਬਚ ਜਾਣੇ ਆ?
ਇੰਨੇ ਬਚ ਜਾਣੇ ਆ।
ਓ ਬੱਲੇ, ਸ਼ਾਬਾਸ਼ ਜੀ, ਲੈ
ਨਾਲੇ ਤਾਂ ਆਸਾਨ ਕਿਸ਼ਤਾਂ। ਅੱਛਾ। ਨਾਲੇ ਜ਼ੀਰੋ ਡਾਊਨ ਪੇਮੈਂਟ, ਹਾਂ, ਨਾਲੇ 4000 ਤੋਂ 15,000 ਤੱਕ ਦਾ ਫਾਇਦਾ। ਅੱਛਾ। ਇੱਕ ਗੱਲ ਹੋਰ ਦੱਸਾਂ? ਹਾਂ। ਸ਼੍ਰੀ ਜ਼ੋਰਾਵਰ ਆਟੋ, ਹਾਂ, ਜਿਹੜੇ ਮਾਛੀਵਾੜੇ ਵਾਲੇ ਆ, ਆਹੋ, ਹਰੇਕ ਖਰੀਦਦਾਰੀ ਦੇ ਉੱਤੇ ਜਿਹੜਾ ਮਰਜ਼ੀ ਸਕੂਟਰ ਲੈ ਲਓ, ਅੱਛਾ, ਜਿਹੜਾ ਮਰਜ਼ੀ ਮੋਟਰਸਾਈਕਲ ਲੈ ਲਓ, ਅੱਛਾ, ਇੱਕ ਗਿਫਟ ਵੀ ਦਿੰਦੇ ਆ।
ਓ ਬੱਲੇ, ਸ਼ਾਬਾਸ਼।
ਚੱਲੀਏ ਫਿਰ?
ਚੱਲ, ਚੱਲ, ਚੱਲ ਵੀ, ਚੱਲ, ਚੱਲ ਫਿਰ, ਚੱਲ ਵੀ, ਆ ਜਾ, ਆ ਜਾ, ਆ ਜਾ।